ਫਿਰੋਜ਼ਪੁਰ ਵਿਖੇ ਬਸੰਤ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਨਾ ਸਿਰਫ ਪੰਜਾਬ ਸਗੋਂ ਉੱਤਰੀ ਭਾਰਤ ਦੇ ਇਸ ਅਹਿਮ ਤਿਉਹਾਰ ਨੂੰ ਮਨਾਉਣ ਲਈ ਲੋਕਾਂ ਵੱਲੋਂ ਇੱਥੇ ਪਤੰਗਾਂ ਤੇ ਡੋਰ ਚਿਕਨ ਦੇ ਆਰਡਰ ਵੀ ਦਿੱਤੇ ਜਾਂਦੇ ਨੇ। ਫਿਰੋਜ਼ਪੁਰ ਦੇ ਨੇੜੇ-ਤੇੜੇ ਦੇ ਸਾਰੇ ਕਸਬਿਆਂ ਵਿੱਚ ਇਸ ਮੌਕੇ ਲੋਕਾਂ ਵੱਲੋਂ ਡੀਜੇ ਲਗਾਏ ਜਾਂਦੇ ਨੇ। ਆਪਣੀਆਂ ਛੱਤਾਂ ਤੇ ਪਤੰਗ ਉਡਾਉਣ ਮੌਕੇ ਪੂਰਾ ਪਰਿਵਾਰ ਸ਼ਾਮਿਲ ਹੁੰਦਾ ਹੈ। ਇੱਥੋਂ ਤੱਕ ਕਿ ਰਿਸ਼ਤੇਦਾਰਾਂ ਨੂੰ ਵੀ ਇਸ ਤਿਉਹਾਰ ਵਿੱਚ ਸ਼ਾਮਿਲ ਹੋਣ ਲਈ ਸੱਦਿਆ ਜਾਂਦਾ ਹੈ। ਆਕਾਸ਼ ਵਿੱਚ ਹਰ ਪਾਸੇ ਪਤੰਗ ਹੀ ਪਤੰਗ ਨਜ਼ਰ ਆਉਂਦੇ ਨੇ ਤੇ ਲੋਕ ਘਰਾਂ ਦੀਆਂ ਛੱਤਾਂ ਤੇ ਮੌਜ ਮਸਤੀ ਕਰਦੇ ਨਜ਼ਰ ਆਉਂਦੇ ਨੇ। ਇੱਕ ਅੰਦਾਜ਼ੇ ਮੁਤਾਬਕ ਇਕੱਲੇ ਫਿਰੋਜ਼ਪੁਰ ਵਿੱਚ ਹੀ ਤਕਰੀਬਨ ਇਸ ਤਿਉਹਾਰ ਨਾਲ ਸੰਬੰਧਿਤ ਦਸ ਕਰੋੜ ਰੁਪਏ ਦਾ ਕਾਰੋਬਾਰ ਹੁੰਦਾ ਏ। ਲੋਕਾਂ ਵੱਲੋਂ ਚਾਈਨਾ ਡੋਰ ਦੀ ਥਾਂ ਤੇ ਦੇਸੀ ਡੋਰ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤਿਉਹਾਰ ਵਿੱਚ ਪੰਜਾਬੀ ਵਿਰਸੇ ਦੀ ਝਲਕ ਵੀ ਦੇਖਣ ਨੂੰ ਮਿਲਦੀ ਏ। ਲੋਕ ਆਪਣੀ ਖੁਸ਼ੀ ਜ਼ਾਹਿਰ ਕਰਦੇ ਹੋਏ ਆਖਦੇ ਨੇ ਕਿ ਆਈ ਬਸੰਤ ਪਾਲਾ ਉਡੰਤ।
बसंत का माहौल एंजॉय कर रहे हैं हम यहाँ पर। हमारे आस पास के सब लोग, सब हमारे दोस्त छतों पर चढ़े हुए हैं। हम पतंगे लूटते हैं, साथ में उड़ाते भी हैं और उड़ाने में मज़ा करते हैं, साथ में खाते पीते हैं और बहुत मज़े करते हैं।
ਇੱਕ ਬਹੁਤ ਵਧੀਆ ਤਿਉਹਾਰ ਹੈ। ਬਸੰਤ ਆਉਣ ਨਾਲ ਕਹਿੰਦੇ ਹਨ, ਬਸੰਤ ਆਈ ਤੇ ਪਾਲਾ ਉਡੰਤ, ਆਈ ਬਸੰਤ ਪਾਲਾ ਉਡੰਤ। ਅਸੀਂ ਬਸੰਤ ਦਾ ਤਿਉਹਾਰ ਫਿਰੋਜ਼ਪੁਰ ਵਿੱਚ ਸਪੈਸ਼ਲ ਦੇਖਣ ਆਏ, ਕਿਉਂਕਿ ਫਿਰੋਜ਼ਪੁਰ ਦੀ ਬਸੰਤ ਬਹੁਤ ਜ਼ਿਆਦਾ ਦੁਨੀਆ ਵਿੱਚ ਮਸ਼ਹੂਰ ਹੈ।
ਬਹੁਤ ਸੋਹਣਾ ਤਿਉਹਾਰ ਬਸੰਤ, ਜੋ ਕਿ ਬਹੁਤ ਅੱਛੀ ਤਰ੍ਹਾਂ ਮਨਾਇਆ ਜਾਂਦਾ ਹੈ। ਅਸੀਂ ਸਪੈਸ਼ਲ ਬਠਿੰਡੇ ਤੋਂ ਇਸ ਤਿਉਹਾਰ ਨੂੰ ਮਨਾਉਣ ਆਉਂਦੇ ਹਾਂ ਔਰ ਬਹੁਤ ਹੀ ਰੌਣਕਾਂ ਭਰਪੂਰ ਤਿਉਹਾਰ ਹੁੰਦਾ ਹੈ ਔਰ ਬੱਚੇ ਬਹੁਤ ਅੱਛੀ ਤਰ੍ਹਾਂ ਨਾਲ ਪਤੰਗ ਉਡਾਉਂਦੇ ਹਨ।
ਮੈਂ ਸਪੈਸ਼ਲੀ ਚੰਡੀਗੜ੍ਹ ਤੋਂ ਬਸੰਤ ਮਨਾਉਣ ਆਈ ਹਾਂ ਫਿਰੋਜ਼ਪੁਰ ਦੇ ਵਿੱਚ ਔਰ ਅ, ਇੱਥੇ ਆ ਕੇ ਮੈਨੂੰ ਹਮੇਸ਼ਾ ਬਹੁਤ ਵਧੀਆ ਲੱਗਦਾ ਹੈ। ਇਨਫੈਕਟ ਮੈਂ ਇੱਥੇ ਆਉਣ ਦੀ ਹਮੇਸ਼ਾ ਵੇਟ ਹੀ ਰਹਿੰਦੀ ਹੈ ਮੈਨੂੰ। ਔਰ ਅ, ਸਭ ਤੋਂ ਵੱਡੀ ਗੱਲ ਮੈਨੂੰ ਇਹ ਅੱਛੀ ਲੱਗ ਰਹੀ ਹੈ ਕਿ ਇੱਥੇ ਇਹਦੀ ਜਿਹੜੀ ਡੋਰ ਹੈ, ਉਹ ਬਿਲਕੁਲ ਹੀ ਆਪਾਂ ਧਾਗੇ ਵਾਲੀ ਯੂਜ਼ ਕਰ ਰਹੇ ਹਾਂ ਤੇ ਚਾਈਨੀਜ਼ ਡੋਰ ਨੂੰ ਬਿਲਕੁਲ big no, big no, and children are playing, flying kites. ਮਾਹੌਲ ਇਨਫੈਕਟ ਮਤਲਬ ਮੈਂ ਅੰਮ੍ਰਿਤਸਰ ਵੀ ਜਾਂਦੀ ਰਹਿੰਦੀ ਹਾਂ, ਪਰ ਮੈਂ ਸੀਰੀਅਸਲੀ ਅੰਮ੍ਰਿਤਸਰ ਸਕਿਪ ਕਰਕੇ ਫਿਰੋਜ਼ਪੁਰ ਆਉਣਾ ਜ਼ਿਆਦਾ ਪਸੰਦ ਕਰਦੀ ਹਾਂ।